ਹਾਂਜੀ, ਅੱਜ ਆਪਾਂ ਹੁਣ ਕਟਿੰਗ ਕਰਾਂਗੇ ਸਟ੍ਰੇਟ ਸਲਵਾਰ ਕੱਟਣ ਦਾ ਨਵਾਂ ਤਰੀਕਾ ਤੁਹਾਨੂੰ ਦੱਸਾਂਗੇ ਅੱਜ। ਤੇ ਇਹ ਆਪਣੇ ਕੋਲੇ ਜਿਹੜਾ ਹੈਗਾ ਕੱਪੜਾ ਸਿਲਕ ਪਸ਼ਮੀਨਾ, ਆਪਣਾ ਨਵਾਂ ਚੱਲਿਆ ਇਹ ਕੱਪੜਾ, ਡਬਲ ਸ਼ੇਡਡ ਹੁੰਦਾ ਇਹ। ਇਹ ਇਹਦਾ ਪੁੱਠਾ ਪਾਸਾ, ਇਹ ਵਾਲਾ ਹੈਗਾ ਸਿੱਧਾ ਪਾਸਾ। ਤੇ ਇਹਦੇ ਆਪਾਂ ਨੇ ਵਰਕ ਕਰਵਾਇਆ ਇਸ ਤਰ੍ਹਾਂ ਮਸ਼ੀਨੀ ਵਰਕ। ਤੇ ਇਹ ਆਪਣੇ ਪਹੁੰਚੇ ਦੇ ਸੈਂਟਰ ਜੇ ਆਪਾਂ ਸਟ੍ਰੇਟ ਸਲਵਾਰ ਬਣਾਉਣੀ ਹੈ, ਸਟ੍ਰੇਟ ਸਲਵਾਰ ਬਣਾਉਣ ਵਾਸਤੇ ਆਪਾਂ ਨੂੰ ਇਹ ਕੰਨੀਆਂ ਤੋਂ ਇਸ ਤਰੀਕੇ ਨਾਲ ਵਰਕ ਕਰਾਉਣਾ ਪੈਂਦਾ, ਠੀਕ ਹੈ। ਤੇ ਆਪਾਂ ਇੱਧਰਲੀ ਸਾਈਡ ਇਸ ਤਰ੍ਹਾਂ ਵਰਕ ਕਰਾਇਆ ਤੇ ਇਹ ਆਪਾਂ ਇੱਕ ਸਾਈਡ ਤੋਂ ਪਹੁੰਚਾ ਜਿਹੜਾ ਕਟਿੰਗ ਕਰ ਲਿਆ, ਇੱਕ ਆਪਣਾ ਇਹ ਵਾਲਾ ਇੱਥੋਂ ਕਟਿੰਗ ਕਰਨਾ, ਠੀਕ ਹੈ। ਇੱਧਰੋਂ ਆਪਣਾ ਕਮੀਜ਼ ਦੀ ਕਟਿੰਗ ਕਰ ਲਈ ਹੈ। ਤੇ ਇਹਨਾਂ ਨੂੰ ਆਪਾਂ ਕਿਵੇਂ ਕਟਿੰਗ ਕਰਨਾ, ਕਿੰਨਾ ਆਪਾਂ ਕੱਪੜਾ ਕਿਸ ਤਰੀਕੇ ਨਾਲ ਆਪਾਂ ਰੱਖਣਾ ਹੁੰਦਾ। ਤੇ ਆਪਾਂ ਨੇ ਸਭ ਤੋਂ ਪਹਿਲਾਂ ਤੁਹਾਨੂੰ ਦੱਸਦੇ ਹਾਂ, ਸਲਵਾਰ ਜਿਹੜੀ ਹੈ, ਸਲਵਾਰ ਦੀ ਲੈਂਥ ਜਿਹੜੀ 36 ਇੰਚ ਆਪਾਂ ਤਿਆਰ ਕਰਨੀ ਹੈ, ਠੀਕ ਹੈ। ਤੇ 36 ਇੰਚ ਜੇ ਸਲਵਾਰ ਕਟਿੰਗ ਕਰਨੀ ਹੋਵੇ ਤਾਂ ਆਪਾਂ ਨੇ ਸਟ੍ਰੇਟ ਸਲਵਾਰ ਜੇ ਬਣਾਉਣੀ ਹੈ ਤਾਂ ਆਪਾਂ ਨੇ ਬੈਲਟ ਵਾਸਤੇ ਜਿਵੇਂ ਆਪਾਂ 3 ਇੰਚ ਮਾਈਨਸ ਕਰਦੇ ਹੁੰਦੇ ਆ, ਆਮ 3 ਇੰਚ ਮਾਈਨਸ ਕਰਕੇ ਆਪਾਂ ਕੁੰਦੇ ਦੀ ਕਟਿੰਗ ਕਰਦੇ ਹੁੰਦੇ ਆ ਤੇ ਪੌਂਚੇ ਵੀ ਜਿਹੜੇ 3 ਇੰਚ ਮਾਈਨਸ ਕਰਕੇ ਕਟਿੰਗ ਕਰਦੇ ਆ। ਤੇ ਅੱਜ ਆਪਾਂ ਇਹਦਾ 3 ਇੰਚ ਮਾਈਨਸ ਜਿਹੜੀ ਸਲਵਾਰ ਸਟ੍ਰੇਟ ਬਣਾਉਣੀ ਹੈ, ਇਹ ਆਪਣੀ 36 ਇੰਚ ਦੇ ਹਿਸਾਬ ਨਾਲ ਤਿਆਰ ਕਰਨੀ ਤੇ ਆਪਾਂ ਇਹ ਕਟਾਈ ਜਿਹੜੀ 35 ਇੰਚ ਦੇ ਹਿਸਾਬ ਨਾਲ ਕਰਨੀ ਹੈ। ਸਿਰਫ ਆਪਾਂ 1 ਇੰਚ ਤੁਸੀਂ ਘੱਟ ਕਰਨਾ ਹੈ। ਤੇ ਅੱਜ ਤੁਹਾਨੂੰ ਨਵਾਂ ਤਰੀਕਾ ਦੱਸ ਰਹੇ ਵੀ ਕਿਸ ਤਰੀਕੇ ਨਾਲ ਆਪਾਂ ਇਹ ਕਟਿੰਗ ਕਰਨੀ ਹੈ। ਬਸ ਟੋਟਲ ਲੰਬਾਈ ਲੈ ਲਓ, ਜਿੰਨੀ ਵੀ ਆਪਣੀ ਬੈਲਟ ਦੇ ਸਣੇ ਲੰਬਾਈ ਹੈ, ਤੇ ਉਸ ਦੇ ਵਿੱਚੋਂ ਇੱਕ ਮਾਈਨਸ ਕਰ ਦੇਣਾ, ਠੀਕ ਹੈ। ਤੇ ਇਹ ਆਪਣੀ 36 ਹੈ ਟੋਟਲ ਬੈਲਟ ਦੇ ਸਣੇ ਲੰਬਾਈ, ਤੇ ਆਪਾਂ 35 ਇੰਚ ਦੇ ਹਿਸਾਬ ਨਾਲ ਇਹ ਵਾਲੇ ਕੱਪੜਾ ਜਿਹੜਾ ਲਾਵਾਂਗੇ, ਠੀਕ ਹੈ। ਇਹਨਾਂ ਨੂੰ ਆਪਾਂ ਇਸ ਤਰ੍ਹਾਂ ਵਰਕ ਦੇ ਉੱਪਰ ਜਿਹੜਾ ਵਰਕ ਰੱਖ ਲਾਂਗੇ, ਇੱਧਰ ਵੀ ਵਰਕ ਹੈ ਤੇ ਇੱਦਾਂ ਆਪਾਂ ਦੂਸਰਾ ਪੀਸ ਇਹਦੇ ਉੱਪਰ ਰੱਖ ਲੈਣਾ। ਇਹ ਵਰਕ ਜਿਹੜਾ ਸਾਈਡ ਆਪਣੀ ਦੂਸਰੀ ਸਾਈਡ ਕੀਤਾ ਹੋਇਆ ਇੱਧਰਲੀ ਸਾਈਡ ਤੇ, ਤੇ ਇਹ ਆਪਾਂ ਇੱਧਰਲੀ ਸਾਈਡ ਤੋਂ ਇੱਧਰੋਂ ਕੱਟ ਲਿਆ, ਠੀਕ ਹੈ। ਤੇ ਇੱਦਾਂ ਆਪਾਂ ਨੇ ਇਹਨੂੰ ਰੱਖ ਲੈਣਾ, ਕਿਉਂਕਿ ਇੱਕ ਇਹ ਉੱਧਰਲੀ ਸਾਈਡ ਵਰਕ ਕੀਤਾ ਹੋਇਆ ਸੀ, ਇੱਕ ਆਪਣੇ ਇੱਧਰਲੀ ਸਾਈਡ, ਠੀਕ ਹੈ। ਤੇ ਉੱਧਰਲੀ ਸਾਈਡ ਤੋਂ ਆਪਾਂ ਨੇ ਇਹ ਕੱਟ ਕਰ ਲਿਆ ਸੀਗਾ ਤੇ ਇਸ ਤਰੀਕੇ ਨਾਲ ਆਪਾਂ ਇਹ ਰੱਖ ਲੈਣਾ। ਉੱਧਰਲੀ ਸਾਈਡ ਆਪਣੀਆਂ ਕੰਨੀਆਂ ਤੇ ਇੱਧਰਲੀ ਸਾਈਡ ਆਪਣੇ ਦੋਨੇ ਗੋਲ ਹੈ, ਜਿੱਧਰ ਆਪਣਾ ਵਰਕ ਹੈ, ਠੀਕ ਹੈ ਜੀ। ਤੇ ਆਪਾਂ ਨੇ ਇਹਦੇ ਹਿਸਾਬ ਨਾਲ ਇਸ ਤਰ੍ਹਾਂ ਇੱਥੇ ਰੱਖ ਲੈਣਾ ਜਿੱਥੇ ਆਪਣਾ ਇਹ ਕਢਾਈ ਹੈ। ਤੇ ਇਹ ਆਪਾਂ ਨੂੰ ਚਾਹੀਦਾ 35 ਇੰਚ, ਠੀਕ ਹੈ। 36 ਸਲਵਾਰ ਹੈ ਤੇ 35 ਆਪਾਂ ਨੂੰ ਚਾਹੀਦਾ ਇਹ, ਤੇ ਆਪਾਂ ਨੇ ਇਸ ਤਰ੍ਹਾਂ 35 ਇੰਚ ਕੱਟ ਕਰ ਲੈਣਾ ਹੈ, ਠੀਕ ਹੈ। ਇਧਰਲੀ ਸਾਈਡ ਸੌਰੀ ਇੰਚ ਆਪਣਾ ਨਾ ਇਧਰੋਂ ਕੱਟ ਕਰਨ ਵਾਲਾ, ਇਹ ਆਪਾਂ ਇੰਚ ਇੰਚ ਕੱਪੜਾ ਜਿਹੜਾ ਇੱਥੇ ਛੱਡਣਾ ਕਢਾਈ ਦੇ ਨਾਲ ਨਾਲ, ਠੀਕ ਹੈ ਜੀ। ਇੱਥੋਂ ਆਪਾਂ ਨੇ ਇੰਚ ਇੰਚ ਹੀ ਕੱਪੜਾ ਜਿਹੜਾ ਛੱਡਣਾ। ਇਹ ਆਪਣਾ ਇੱਧਰਲੀ ਸਾਈਡ ਵੀ ਇੰਚ ਹੀ ਛੱਡਾਂਗੇ, ਨੀਚੇ ਵਾਲੀ ਸਾਈਡ ਜੇ ਆਪਾਂ ਪੂਰਾ ਵਰਕ ਦੇ ਉੱਪਰ ਮੂਹਰੀ ਬਣਾਉਣੀ ਹੈ ਤਾਂ ਫਿਰ ਆਪਾਂ ਨੇ ਇੰਚ ਇੰਚ ਕੱਪੜਾ ਨੀਚੇ ਛੱਡਣਾ, ਠੀਕ ਹੈ ਜੀ। ਇਸ ਤਰ੍ਹਾਂ ਇੱਥੋਂ ਵੀ ਆਪਣਾ ਇੰਚ ਹੋਣਾ ਚਾਹੀਦਾ, ਜਿਹੜਾ ਫਾਲਤੂ ਕੱਪੜਾ ਆਪਾਂ ਲਾਹ ਦਿਆਂਗੇ। ਤੇ ਇਧਰਲੀ ਸਾਈਡ ਵੀ ਆਪਾਂ ਕਢਾਈ ਦੇ ਇੰਚ ਇੰਚ ਦਾ ਆਪਾਂ ਨਿਸ਼ਾਨ ਲਾਇਆ ਤੇ ਇਹ ਆਪਾਂ ਹੁਣ ਇੱਧਰ ਵੀ ਲਾਉਣ ਵਾਲਾ ਤੇ ਆਪਾਂ ਇਸ ਤਰ੍ਹਾਂ ਹੀ ਬਰਾਬਰ ਕਰਕੇ ਕਢਾਈ ਦੇ ਉੱਪਰ ਰੱਖ ਲਾਂਗੇ, ਠੀਕ ਹੈ। ਤੇ ਆਪਾਂ ਦੋਨਾਂ ਸਾਈਡਾਂ ਤੋਂ ਹੁਣ ਸੇਮ ਇੱਕੋ ਜਿਹੀ ਆਪਾਂ ਰੱਖ ਕੇ ਤੇ ਇੱਥੋਂ ਆਪਾਂ ਫਿਰ ਇੱਕ ਇੱਕ ਇੰਚ ਕੱਟ ਕਰ ਦਿਆਂਗੇ, ਠੀਕ ਹੈ ਨਾ। ਇੱਕ ਇੱਕ ਇੰਚ ਦੇ ਹਿਸਾਬ ਨਾਲ ਆਪਾਂ ਨਿਸ਼ਾਨ ਲਾ ਲੈਣਾ ਇੱਥੋਂ, ਤੇ ਇੱਥੋਂ ਰੱਖ ਕੇ ਆਪਾਂ ਲੰਬਾਈ ਲਾਉਣੀ ਹੈ। ਜਿਹੜਾ ਆਪਾਂ ਇੱਕ ਇੱਕ ਇੰਚ ਜਿਹੜਾ ਇੱਥੇ ਛੱਡਿਆ ਤੇ ਇਹ ਫਾਲਤੂ ਕੱਪੜਾ ਆਪਾਂ ਜਿਹੜਾ ਕੱਟ ਕਰਨਾ, ਠੀਕ ਹੈ ਜੀ। ਹੁਣ ਆਪਾਂ ਇੱਥੋਂ ਰੱਖ ਕੇ ਲਾਵਾਂਗੇ ਲੰਬਾਈ ਦਾ। ਲੰਬਾਈ ਆਪਾਂ ਨੇ 35 ਇੰਚ ਤੇ ਲਾਉਣਾ, ਠੀਕ ਹੈ। ਇਹ ਹੋ ਗਈ ਆਪਣੀ 35 ਇੰਚ ਦਾ ਨਿਸ਼ਾਨ ਆਪਾਂ ਇੱਥੇ ਲਗਾ ਲੈਣਾ। 35 ਇੰਚ ਤੱਕ ਫਿਰ ਆਪਾਂ ਇਹ ਕੱਪੜਾ ਜਿਹੜਾ ਕੱਟ ਕਰ ਲੈਣਾ। ਇੱਥੇ ਆਪਣਾ 35 ਇੰਚ ਆ ਗਿਆ। ਹੁਣ ਆਪਾਂ ਇੱਧਰਲੀ ਸਾਈਡ ਵੀ ਇਹ ਆਪਣਾ 35 ਇੰਚ ਦੇ ਹਿਸਾਬ ਨਾਲ ਇੱਧਰੋਂ ਆਪਣਾ ਜਿਹੜਾ ਨੀਚੇ ਤੋਂ ਕੱਪੜਾ ਕੱਟ ਕਰ ਲੈਣਾ ਤੇ ਇਦਾਂ ਆਪਾਂ ਨੂੰ ਇਹ ਸਾਈਡ ਵੀ ਇਸ ਤਰ੍ਹਾਂ ਕੱਟ ਕਰ ਲੈਣੀ ਹੈ, ਠੀਕ ਹੈ। ਇਸ ਤਰੀਕੇ ਨਾਲ ਆਪਾਂ ਨੇ ਇਹ ਕੱਟ ਕਰ ਲਿਆ। ਹੁਣ ਆਪਾਂ ਜਿਹੜਾ ਇਹ ਫਾਲਤੂ ਕੱਪੜਾ ਸੀ ਇੱਧਰਲੀ ਸਾਈਡ 1-1 ਇੰਚ ਤੋਂ ਵੱਧ, ਇਹਨੂੰ ਵੀ ਆਪਾਂ ਫਿਰ ਕੱਟ ਕਰਾਂਗੇ, ਠੀਕ ਹੈ। ਇੱਦਾਂ ਕੱਟ ਦੇਣਾ, ਠੀਕ ਹੈ। ਇਹ ਆਪਾਂ ਉੱਥੋਂ ਤੱਕ ਹੀ ਕੱਟ ਲਾਂਗੇ ਜਿੱਥੋਂ ਤੱਕ ਆਪਾਂ ਨੇ ਮੂਹਰੀ ਬਣਾਉਣੀ ਹੈ। ਹੁਣ ਆਪਾਂ ਕੀ ਕਰਾਂਗੇ, ਇਹ ਆਪਾਂ ਨੇ ਜਿੰਨੇ ਇੰਚ ਆਪਣੇ ਕੋਲੇ ਪੌਂਚਾ ਬਣਾਉਣਾ ਉਹਦਾ ਨਿਸ਼ਾਨ ਲਗਾਵਾਂਗੇ। ਇੱਥੋਂ ਆਪਾਂ ਨੇ ਇਹ ਆਪਣੀ ਉੱਪਰਲੀ ਸਾਈਡ ਹੋ ਗਈ, ਇਹ ਆਪਣਾ ਹੈਗਾ ਇੱਥੋਂ ਰੱਖ ਕੇ 22-23 ਇੰਚ ਪਣਾ, ਠੀਕ ਹੈ। ਹਾਂ, ਕਿਸੇ ਦਾ 22 ਹੁੰਦਾ, ਕਿਸੇ ਦਾ 23, ਠੀਕ ਹੈ। ਉਸੇ ਹਿਸਾਬ ਨਾਲ ਹੀ ਆਪਾਂ ਇਹ ਰੱਖ ਲੈਣਾ। ਤੇ ਇਹ ਆਪਾਂ ਬਸ 1 ਇੰਚ ਇੱਥੋਂ ਘਟਾਇਆ। ਤੇ ਹੁਣ ਆਪਾਂ ਇਹਦੀ ਕਾਟ ਜਿਹੜੀ ਉਹ ਕਿਵੇਂ ਪਾਉਣੀ ਸਾਰੀ ਦੱਸਾਂਗੇ ਤੁਹਾਨੂੰ ਆਪਾਂ, ਤੁਸੀਂ ਐਂਡ ਤੱਕ ਜ਼ਰੂਰ ਵੀਡੀਓ ਵੇਖਣੀ। ਤੇ ਆਪਾਂ ਇਹਦੀ ਲੰਬਾਈ ਦੀ ਜਿਵੇਂ ਕਾਟ ਪਾ ਕੇ ਜਿਹੜੀ ਬਣਾਉਣੀ ਹੈ ਉਸੇ ਤਰੀਕੇ ਨਾਲ ਤੁਹਾਨੂੰ ਦੱਸਾਂਗੇ ਕਿੱਦਾਂ ਆਪਾਂ ਕਾਟ ਪਾਉਣੀ ਹੈ, ਠੀਕ ਹੈ ਜੀ। ਹੁਣ ਆਪਾਂ ਨੇ ਇੱਧਰਲੀ ਸਾਈਡ ਮੂਹਰੀ ਬਣਾਉਣੀ ਹੈ, ਜਿੰਨੇ ਜਿੰਨੇ ਚ ਵਰਕ ਆ ਆਪਣਾ, ਠੀਕ ਹੈ, ਉਨੇ ਉਨੀ ਆਪਾਂ ਮੂਹਰੀ ਰੱਖਾਂਗੇ। ਤੇ ਇਹ ਆਪਣੇ 7.5 ਚ ਹੈ, ਠੀਕ ਹੈ। ਤੇ 1.5 ਇੰਚ ਆਪਾਂ ਇਹਦੇ ਵਿੱਚ ਇੱਥੇ ਐਕਸਟਰਾ ਰੱਖਣਾ ਹੈ। ਜਿੰਨਾ ਆਪਾਂ ਮੂਹਰੀ ਰੱਖਣੀ ਹੈ ਉਸ ਤੋਂ 1.5 ਇੰਚ ਵੱਧ ਰੱਖ ਲੈਣਾ, ਠੀਕ ਹੈ ਜੀ। ਹੁਣ ਆਪਾਂ ਇਹਦੀ ਉੱਪਰਲੀ ਸਾਈਡ ਤੇ ਇੱਥੇ ਲਗਾਵਾਂਗੇ 10 ਇੰਚ, 10 ਇੰਚ ਤੇ ਨਿਸ਼ਾਨ ਲਾ ਲੈਣਾ, ਠੀਕ ਹੈ। 10 ਇੰਚ ਤੇ ਨਿਸ਼ਾਨ ਲਾ ਕੇ ਫਿਰ ਆਪਾਂ ਨੇ ਇੱਥੋਂ ਇਹਨੂੰ ਇੰਚੀ ਟੇਪ ਨੂੰ ਇੱਥੇ ਰੱਖਾਂਗੇ ਤੇ ਇਦਾਂ ਆਪਾਂ ਨੇ ਇਹਨੂੰ ਮਿਲਾ ਦੇਣਾ, ਠੀਕ ਹੈ। ਇਸ ਤਰੀਕੇ ਨਾਲ ਆਪਾਂ ਮਿਲਾਉਣਾ ਇਹਨੂੰ। ਇੱਥੋਂ ਆਪਾਂ ਸਿੱਧਾ ਨਿਸ਼ਾਨ ਇੱਥੇ ਲਾ ਦੇਣਾ।
ਠੀਕ ਹੈ ਜੀ। ਇਸ ਤਰੀਕੇ ਨਾਲ ਇੱਕ ਨਿਸ਼ਾਨ ਲਗਾ ਕੇ ਲੈਣਾ। ਹੁਣ ਆਪਾਂ ਲਾਵਾਂਗੇ ਇਹਦੇ ਉੱਪਰ ਸਕੇਲ ਨਾਲ ਨਿਸ਼ਾਨ, ਠੀਕ ਹੈ। ਬਹੁਤ ਹੀ ਈਜੀ ਜਿਹਾ ਤਰੀਕਾ ਹੈ, ਬਹੁਤ ਹੀ ਸੌਖਾ ਹੈ ਸਟ੍ਰੇਟ ਸਲਵਾਰ ਕੱਟਣੀ। ਬਸ ਤੁਸੀਂ ਜਿਹੜੇ ਤਰੀਕੇ ਨਾਲ ਆਪਾਂ ਤੁਹਾਨੂੰ ਦੱਸ ਰਹੇ ਹਾਂ ਉੱਦਾਂ ਹੀ ਲੰਬਾਈ ਰੱਖਣੀ ਆਪਾਂ ਨੇ ਤੇ ਉੱਦਾਂ ਹੀ ਆਪਾਂ ਨੇ ਇਹ ਕਟਿੰਗ ਕਰਨੀ ਹੈ। ਆਪਾਂ ਨੇ ਜਿਹੜਾ ਸਕੇਲ ਹੁੰਦਾ ਆਪਣਾ, ਇਹਦੇ ਨਾਲ ਆਪਾਂ ਇੱਥੋਂ ਫਿਰ ਕਾਟ ਪਾਉਣੀ ਹੈ, ਠੀਕ ਹੈ। ਇਹ ਕਾਟ ਜਿਹੜੀ ਚੌੜੀ ਸਾਈਡ ਹੈ ਸਕੇਲ ਦੀ, ਇਹ ਨੀਚੇ ਰੱਖਣੀ ਹੈ, ਇਹ ਵਾਲੀ ਆਪਾਂ ਉੱਪਰਲੀ ਸਾਈਡ। ਇੱਥੋਂ ਆਪਾਂ ਕੋਰਨਰ ਤੋਂ ਜਿੱਥੇ ਆਪਣਾ 1.5 ਦਾ ਨਿਸ਼ਾਨ ਲੱਗਾ, ਲਗਾ ਕੇ ਇਸ ਤਰ੍ਹਾਂ ਉੱਪਰਲੀ ਲਾਈਨ ਨਾਲ ਟੱਚ ਕਰਨਾ, ਮਿਲਾ ਦੇਣਾ ਤੇ ਇਦਾਂ ਆਪਾਂ ਨੇ ਇਹਦੀ ਕਾਟ ਇਸ ਤਰੀਕੇ ਨਾਲ ਆਪਾਂ ਪਾਉਣੀ ਹੈ, ਠੀਕ ਹੈ ਨਾ। ਇਸ ਤਰ੍ਹਾਂ ਆਪਾਂ ਨੇ ਕਾਟ ਜਿਹੜੀ ਇਹਦੀ ਪਾਉਣੀ, ਠੀਕ ਹੈ ਨਾ। ਇੱਦਾਂ ਆਪਾਂ ਪਾਵਾਂਗੇ ਕਾਟ। ਹੁਣ ਇੱਥੋਂ ਚੱਕਾਂਗੇ ਇਹਨੂੰ, ਇਹਦੀ ਗੋਲਾਈ ਜਿਹੜੀ ਇਸ ਤਰ੍ਹਾਂ ਹੀ ਕੱਟ ਕਰ ਦੇਣੀ ਇਹ, ਠੀਕ ਹੈ। ਠੀਕ ਹੈ ਜੀ, ਇਹ ਆਪਣੀ ਹੁਣ ਇੱਧਰਲੀ ਸਾਈਡ ਹੋ ਗਈ ਕਟਿੰਗ। ਇੱਦਾਂ ਆਪਾਂ ਨੇ ਜਿਹੜੀ ਸਟ੍ਰੇਟ ਸਲਵਾਰ ਦੀ ਸਾਈਡ ਵਾਲੀ ਕਾਟ ਪਾਉਣੀ ਹੈ। ਹੁਣ ਆਪਾਂ ਤੁਹਾਨੂੰ ਦੱਸਾਂਗੇ ਆਪਾਂ ਉੱਪਰਲੀ ਸਾਈਡ ਕਾਟ ਕਿਸ ਤਰ੍ਹਾਂ ਪਾਉਣੀ ਹੈ, ਠੀਕ ਹੈ ਜੀ। ਇਹ ਬਹੁਤ ਹੀ ਸੌਖਾ ਜਿਹਾ ਤਰੀਕਾ ਹੈ ਤੇ ਕੋਈ ਆਪਾਂ ਨੂੰ ਉਲਝਣ 'ਚ ਪੈਣ ਦੀ ਲੋੜ ਨਹੀਂ। ਬਸ ਆਪਾਂ ਨੇ ਜਿੰਨੀ ਲੰਬਾਈ ਰੱਖਣੀ ਹੈ, ਟੋਟਲ ਲੰਬਾਈ ਮਿਣ ਕੇ ਉਹਦੇ ਵਿੱਚੋਂ 1 ਇੰਚ ਮਾਈਨਸ ਕਰਕੇ ਆਪਾਂ ਨੇ ਰੱਖ ਲੈਣੀ ਹੈ। ਹੁਣ ਆਪਾਂ ਨੇ ਉੱਪਰਲੀ ਸਾਈਡ ਜਿਹੜੀ ਇਹਦੀ 2 ਇੰਚ ਦੀ ਕਾਟ ਪਾਉਣੀ ਹੈ ਇੱਥੋਂ, ਠੀਕ ਹੈ, 2 ਇੰਚ ਦੀ ਕਾਟ ਪਾਉਣੀ ਹੈ। ਤੇ ਇਹ ਜਿਹੜੀ 2 ਇੰਚ ਦੀ ਕਾਟ ਹੈ, ਇਹ ਆਪਣੀ ਫਿਰ ਨੀਚੇ ਤੋਂ ਸਲਵਾਰ ਉਸੇ ਤਰੀਕੇ ਨਾਲ ਹੀ ਰਹਿ ਜਾਣੀ ਹੈ, ਜਿਵੇਂ ਕਿ ਆਪਣੀ 36 ਸੀ ਤੇ ਆਪਾਂ 33 ਦਾ ਕੁੰਦਾ ਕੱਟਣਾ ਸੀ, ਹੈ ਨਾ, ਮਾਈਨਸ ਕਰਨੇ ਸੀ 3 ਇੰਚ ਬੈਲਟ ਦੇ। ਤੇ ਆਪਾਂ ਹੁਣ ਇਹ ਇੱਥੋਂ ਰੱਖ ਕੇ ਜਦੋਂ 2 ਦੀ ਕਾਟ ਪਾਵਾਂਗੇ ਤੇ ਆਪਣਾ 33 ਰਹਿ ਜਾਣਾ, ਠੀਕ ਹੈ। ਆਪਣੀ ਲੰਬਾਈ ਜਿਹੜੀ ਪੂਰੀ ਬਣੂਗੀ ਤੇ ਬੈਕ ਤੋਂ ਸਲਵਾਰ ਆਪਣੀ ਜਿਹੜੀ ਚੱਕਵੀਂ ਨਹੀਂ ਬਣੂਗੀ, ਤਾਂ ਕਰਕੇ ਆਪਾਂ ਨੇ ਇਹ ਇੱਥੋਂ ਕਾਟ ਪਾਈ ਹੈ ਤੇ ਇਹ ਆਪਣੀ ਇਹ ਇੱਧਰ ਮਿਲਾਉਣੀ ਹੈ ਤੇ ਉਧਰਲੀ ਸਾਈਡ ਆਪਣੀ ਆਹ ਚੀਜ਼ ਜਿਹੜੀ ਵੱਧ ਜਾਂਦੀ ਹੈ, ਠੀਕ ਹੈ ਨਾ। ਫਿਰ ਇਹ ਅੱਡੀਆਂ ਤੋਂ ਆਪਣੀ ਸਲਵਾਰ ਜਿਹੜੀ ਬਿਲਕੁਲ ਵੀ ਚੱਕਵੀਂ ਨਹੀਂ ਬਣਦੀ। ਜੇ ਆਪਾਂ 2 ਇੰਚ ਇੱਧਰ ਐਕਸਟਰਾ ਵੱਧ ਰੱਖਦੇ ਹਾਂ, ਇਹ ਆਪਾਂ 2 ਇੰਚ ਆਪਾਂ ਤਾਂ ਕਰਕੇ ਲੰਬਾਈ ਚੋਂ 1 ਇੰਚ ਮਾਈਨਸ ਕੀਤਾ ਸੀ ਤੇ ਇਹ ਆਪਣਾ 2 ਇੰਚ ਫਿਰ ਵੱਧ ਜਾਂਦਾ ਹੈ, ਠੀਕ ਹੈ। ਉਸੇ ਨਾਲ ਆਪਣੀ ਲੰਬਾਈ ਇਹਦੀ ਜਿਹੜੀ ਵੱਧ ਜਾਂਦੀ ਹੈ। ਤੇ ਹੁਣ ਆਪਾਂ ਜਿਹੜੀ ਇਹਦੀ ਕਾਟ ਹੈ, ਇੱਥੋਂ ਆਪਣਾ ਉਹੀ 33 ਇੰਚ ਦਾ ਨਿਸ਼ਾਨ ਲੱਗ ਗਿਆ ਤੇ ਇੱਥੋਂ ਆਪਾਂ ਕਾਟ ਪਾਵਾਂਗੇ, ਠੀਕ ਹੈ ਨਾ। ਫਰੰਟ ਤੋਂ ਆਪਾਂ ਜਿੰਨੀ ਰੈਡੀ ਕਰਨੀ ਸਲਵਾਰ, ਉਹਦੇ ਹਿਸਾਬ ਨਾਲ ਹੀ ਆਪਾਂ ਨੇ ਨਿਸ਼ਾਨ ਲਗਾਉਣੇ ਆ। ਇਹਨੂੰ ਆਪਾਂ ਇਦਾਂ ਹੀ ਰੱਖ ਕੇ ਹੁਣ ਆਪਾਂ ਚੌੜੀ ਸਾਈਡ ਇੱਧਰਲੀ ਸਾਈਡ ਰੱਖੀ ਹੈ ਤੇ ਇਦਾਂ ਆਪਾਂ ਰੱਖ ਕੇ ਇਹਦੀ ਗਲਾਈ ਕਰਨੀ ਹੈ ਇੱਥੋਂ ਉੱਪਰਲੀ ਸਾਈਡ ਦੀ, ਇਹਦੀ ਉੱਪਰਲੀ ਸਾਈਡ ਦੀ ਗਲਾਈ ਕਰਨੀ ਹੈ, ਠੀਕ ਹੈ। ਤੇ ਇਦਾਂ ਆਪਾਂ ਜਿਹੜੀ ਸਟ੍ਰੇਟ ਸਲਵਾਰ ਦੀ ਉੱਪਰਲੀ ਕਾਟ ਪਾਵਾਂਗੇ।
ਇੱਥੋਂ ਰੱਖ ਕੇ ਫਿਰ ਇਹਦੀ ਇਸ ਤਰ੍ਹਾਂ ਕੱਟ ਕਰ ਦੇਣਾ, ਠੀਕ ਹੈ। ਇਹਦੇ ਨਾਲ ਕੀ ਹੋਊਗਾ, ਆਪਣੀ ਜਿਹੜੀ ਸਲਵਾਰ ਦੀ ਲੈਂਥ ਪੂਰੀ ਰਹੂਗੀ ਤੇ ਪਰ ਇਹ ਹਲਕੀ ਸਲਵਾਰ ਕਰਕੇ ਆਪਣੀ ਅੱਡੀਆਂ ਤੋਂ ਉੱਚੀ ਨਹੀਂ ਹੁੰਦੀ ਸਲਵਾਰ, ਠੀਕ ਹੈ। ਇਦਾਂ ਆਪਾਂ ਇਹ ਕਾਟ ਪਾ ਕੇ ਬਣਾਉਣੀ ਹੈ ਸਲਵਾਰ। ਤੇ ਹੁਣ ਆਪਾਂ ਇੱਥੇ ਕੱਟ ਲਾ ਲਿਆ ਤੇ ਇੱਕ ਆਪਾਂ ਲਾਉਣਾ ਇੱਥੇ ਸੈਂਟਰ 'ਚ ਪਹੁੰਚਿਆਂ ਦੇ, ਜਦੋਂ ਆਪਾਂ ਪਹੁੰਚੇ ਜੜਨੇ ਆ ਤੇ ਇਹ ਆਪਣਾ ਜਿਹੜਾ ਇਸ ਤਰ੍ਹਾਂ ਰੱਖਣਾ। ਤੇ ਹੁਣ ਆਪਾਂ ਇਹਦਾ ਜਿਹੜੀ ਕਰੀਜ਼, ਇਹਦਾ ਤੁਸੀਂ ਜ਼ਰੂਰ ਵਲ ਬਣਾਉਣਾ, ਜਿੱਥੇ ਆਪਾਂ ਕੱਟ ਲਾਇਆ ਇਹਦਾ ਥੋੜਾ ਜਿਹਾ ਵਲ ਆਪਾਂ ਵੱਡਾ ਰੱਖਣਾ ਤੇ ਇਹਨੂੰ ਆਪਾਂ ਇਸ ਤਰ੍ਹਾਂ ਵਾਲਾਂ ਨੂੰ ਉੱਪਰਲੀ ਸਾਈਡ ਨੂੰ ਜਿਹੜਾ ਵਲ ਹੋਊਗਾ ਨਾ ਵਾਲਾ, ਇਹਨੂੰ ਆਪਾਂ ਇਦਾਂ ਉੱਪਰ ਨਾਲ ਲਾਉਣਾ, ਠੀਕ ਹੈ। ਫੇਰ ਆਪਣਾ ਇਹ ਖੜਮੀ ਖੜਮੀ ਸਲਵਾਰ ਬਣਨੀ ਹੈ। ਇਹਨੂੰ ਆਪਾਂ ਇਦਾਂ ਨੀਵਾਂ ਨਹੀਂ ਲਾਉਣਾ, ਇਹਨੂੰ ਆਪਾਂ ਉੱਪਰ ਨੂੰ ਬਰਾਬਰ ਕਰਕੇ ਹੀ ਲਗਾਵਾਂਗੇ, ਫਿਰ ਆਪਣੀ ਫਰੰਟ ਤੋਂ ਪਹੁੰਚੇ ਦੇ ਉੱਪਰ ਸਲਵਾਰ ਨਹੀਂ ਡਿੱਗਦੀ, ਠੀਕ ਹੈ। ਇਸ ਤਰੀਕੇ ਨਾਲ ਜੇ ਆਪਾਂ ਸਲਵਾਰ ਦੀ ਕਾਟ ਪਾ ਕੇ ਤੇ ਇਹਦਾ ਵਲ ਵੱਡਾ ਪਾਵਾਂਗੇ ਥੋੜਾ ਜਿਹਾ, ਠੀਕ ਹੈ। ਇਸ ਤਰੀਕੇ ਨਾਲ ਆਪਾਂ ਸਟ੍ਰੇਟ ਸਲਵਾਰ ਜਿਹੜੀ ਹੈ ਕਟਿੰਗ ਕਰਨੀ ਹੈ। ਹੁਣ ਆਪਾਂ ਇਹਦੀ ਕਟਿੰਗ ਕਰਾਂਗੇ ਬੈਲਟ ਦੀ, ਤੇ ਇਹ ਆਪਾਂ ਇਹਦੀ 26 ਇੰਚ ਬੈਲਟ ਬਣਾਉਣੀ ਜੇ ਤਾਂ ਆਪਾਂ ਨੇ 27 ਇੰਚ ਦਾ ਇਹ ਕਟਿੰਗ ਕਰ ਲੈਣਾ, ਠੀਕ ਹੈ। ਇੱਥੋਂ ਆਪਾਂ 27 ਇੰਚ ਰੱਖ ਲੈਣੀ ਹੈ, ਠੀਕ ਹੈ ਜੀ। 27 ਇੰਚ ਰੱਖ ਕੇ ਹੁਣ ਆਪਾਂ ਇਹਨੂੰ 7-7 ਇੰਚ ਲਾ ਲੈਣਾ, ਇੱਥੋਂ 7 ਇੰਚ ਕਰਾਂਗੇ। ਜੇ ਆਪਾਂ 3 ਇੰਚ ਘਟਾਇਆ ਤਾਂ ਆਪਾਂ 7 ਇੰਚ ਹੀ ਰੱਖ ਕੇ 4 ਇੰਚ ਦੀ ਆਪਾਂ ਬੈਲਟ ਤਿਆਰ ਕਰਨੀ ਹੈ। ਇਸ ਤਰ੍ਹਾਂ ਆਪਾਂ ਇਹਦਾ ਜੋੜ ਰੱਖ ਕੇ ਜੋੜ ਕੱਟ ਕਰ ਦੇਣਾ, ਠੀਕ ਹੈ। ਆਪਾਂ ਇਹਦੀ ਕਰਾਂਗੇ ਲਾਈਨਿੰਗ ਦੀ ਕਟਿੰਗ, ਠੀਕ ਹੈ। ਲਾਈਨਿੰਗ ਜਿਹੜੀ ਆਪਣੀ ਇਹ ਹੈਗੀ ਫੁੱਲ ਵੈਲ ਦੀ, ਤੇ ਇਹ ਆਪਾਂ ਜਦੋਂ ਕਟਿੰਗ ਕਰਨੀ ਹੈ, ਫੁੱਲ ਵੈਲ ਲਾਈਨਿੰਗ ਜਿਹੜੀ ਹੁੰਦੀ ਹੈ ਉਹਦਾ ਪਣਾ ਛੋਟਾ ਹੁੰਦਾ, ਠੀਕ ਹੈ। ਤੇ ਇਹ ਆਪਣੇ ਜਿਹੜਾ ਪਣੇ ਲੋਟੀ ਇਸ ਤਰ੍ਹਾਂ ਆਪਾਂ ਕਟਿੰਗ ਕੀਤੀ ਹੁੰਦੀ ਸਲਵਾਰ ਹੈ, ਤੇ ਇਦੋਂ ਆਪਾਂ ਨੇ ਇੱਥੋਂ ਰੱਖ ਕੇ ਆਪਾਂ ਮਿਣ ਲੈਣਾ ਇਹਨੂੰ। ਇਹ ਆਪਣੇ ਕੋਲ ਹੈਗਾ 23, 23.25, ਠੀਕ ਹੈ। ਤੇ ਆਪਾਂ ਉਹ 23.5, 3.75 ਕਰਾਂਗੇ, ਅੱਧਾ ਕੁ ਇੰਚ ਆਪਾਂ ਕੱਪੜਾ ਵੱਧ ਰੱਖਾਂਗੇ, ਠੀਕ ਹੈ। ਤੇ ਇਦਾਂ ਆਪਾਂ ਨੇ ਮਿਣ ਲੈਣਾ ਇਹਦਾ ਘੇਰ, ਜਿਹੜੀ ਆਪਾਂ ਕਟਿੰਗ ਕੀਤੀ ਹੈ ਸਲਵਾਰ, ਕੱਪੜਾ ਇਦਾਂ ਰੱਖ ਲਿਆ, ਠੀਕ ਹੈ। ਇਹ ਆਪਾਂ ਇੱਧਰ ਜੇ ਦੂਹਰਾ ਕਰਦੇ ਆ ਤਾਂ ਆਪਣਾ ਜਿਹੜਾ ਘੇਰ ਘਟਦਾ, ਠੀਕ ਹੈ। ਤੇ ਇਹ ਆਪਾਂ ਫਿਰ ਇੰਨਾ ਪਿੱਛੇ ਰੱਖ ਲਿਆ, ਇਹ ਸਾਈਡ ਜਿਹੜੀ ਆਪਣੀ ਗੋਲ ਕਰ ਲਈ ਹੈ, ਇੱਧਰਲੀ ਗੋਲ ਸਾਈਡ ਆਪਣੇ ਪਹੁੰਚਿਆ ਬੰਨੀ ਆਉਣੀ ਹੈ, ਜਿੱਧਰ ਆਪਣੀ ਮੂਹਰੀ ਬਣਨੀ ਹੈ, ਠੀਕ ਹੈ। ਤੇ ਇਹ ਆਪਾਂ ਹੁਣ ਇੱਥੋਂ ਰੱਖ ਕੇ ਕੰਨੀ ਕੋਲੋਂ ਤੇ ਆਪਾਂ ਨੇ ਇਹ 23.5, 3.75 ਕਰ ਲਿਆ, ਠੀਕ ਹੈ। ਇੰਨਾ ਕੁ ਆਪਾਂ ਵੱਧ ਢਿੱਲ ਰੱਖਣੀ, ਜਿਹੜੀ ਲੂਜ਼ਿੰਗ ਦੇਣੀ ਹੈ। ਉੱਦਾਂ ਆਪਾਂ ਨੇ ਸਾਰਾ ਇਹ ਕੱਪੜਾ ਰੱਖ ਕੇ ਸੈੱਟ ਕਰ ਲੈਣਾ। ਇਹ ਵਾਲਾ ਆਪਾਂ ਸੈੱਟ ਕਰਕੇ ਰੱਖ ਲਿਆ, ਗੋਲ ਸਾਈਡ ਇੱਧਰ ਕਰ ਲਈ ਹੈ। ਇੱਧਰ ਹੁਣ ਆਪਾਂ ਜਿਹੜਾ ਜਿੰਨਾ ਵੀ ਆਪਣਾ ਕੱਪੜਾ ਇਹ ਘਟਿਆ, ਇੱਧਰਲੀ ਸਾਈਡ ਵਾਲਾ ਉਹੀ ਕੱਪੜਾ ਆਪਾਂ ਇੱਧਰ ਆਸਣ ਪਾਵਾਂਗੇ। ਤੇ ਇਹਨੂੰ ਆਪਾਂ ਇਸ ਤਰ੍ਹਾਂ ਸਲਵਾਰ ਜਿਹੜੀ ਕਟਿੰਗ ਕੀਤੀ ਹੈ, ਇਹ ਆਪਾਂ ਇੱਕ ਪਹੁੰਚਾ ਵੀ ਰੱਖ ਸਕਦੇ ਹਾਂ ਤੇ ਦੋਨੇ ਵੀ, ਠੀਕ ਹੈ। ਤੇ ਇਹ ਆਪਾਂ ਇੱਕ ਪਹੁੰਚਾ ਆਪਾਂ ਰੱਖ ਲਾਂਗੇ ਇਹਦੇ ਉੱਪਰ, ਇਸ ਤਰ੍ਹਾਂ, ਠੀਕ ਹੈ। ਜਿਹੜੀ ਆਪਣੀ ਗੋਲ ਸਾਈਡ ਹੈ ਇਹ ਇੱਧਰ ਰੱਖਣੀ ਹੈ, ਇੱਧਰ ਹੀ ਆਪਣੀ ਮੂਹਰੀ ਗੋਲ ਹੈ ਇੱਧਰੋਂ ਵੀ, ਠੀਕ ਹੈ। ਤੇ ਇੱਦਾਂ ਆਪਾਂ ਨੇ ਇਹ ਰੱਖ ਲੈਣਾ ਉੱਪਰ ਇਹਦੇ, ਤੇ ਇੱਧਰ ਦੋ ਸਾਈਡ 2 ਇੰਚ ਦਾ ਨਿਸ਼ਾਨ ਲਾ ਲੈਣਾ ਆਪਾਂ। ਉਹ ਆਪਣਾ ਕਾਟ ਪਾਈ ਹੋਈ ਜਿਹੜੀ 2 ਇੰਚ ਆਪਾਂ ਇਹ ਇੱਥੇ ਘੱਟ ਰੱਖਾਂਗੇ, ਇੱਥੇ ਰੱਖ ਕੇ, ਠੀਕ ਹੈ। ਤੇ ਇੱਦਾਂ ਆਪਾਂ ਰੱਖ ਕੇ ਤੇ ਥੋੜ੍ਹੀ ਜਿਹੀ ਆਪਾਂ ਇਹ ਲਾਈਨਿੰਗ ਵੱਧ ਰੱਖਣੀ, ਉੱਪਰਲੀ ਸਾਈਡ ਛੱਡ ਦੇਣਾ ਤੇ ਇਸ ਤਰ੍ਹਾਂ ਆਪਾਂ ਇਹਨੂੰ ਰੱਖ ਕੇ ਉੱਪਰ ਕਟਿੰਗ ਕਰ ਲੈਣਾ ਇਹਨੂੰ। ਲਾਈਨਿੰਗ ਇਹਦੀ ਜਿਹੜੀ ਇੱਦਾਂ ਕਟਿੰਗ ਕਰਨੀ ਹੈ, ਠੀਕ ਹੈ। ਇਸ ਤਰੀਕੇ ਨਾਲ ਆਪਾਂ ਇੱਥੇ ਰੱਖ ਕੇ ਤੇ ਇਹਦੀ ਹੁਣ ਪਾ ਦਿਆਂਗੇ ਕਾਟ ਪਹਿਲਾਂ। ਇੱਦਾਂ ਆਪਾਂ ਸੈੱਟ ਕਰਕੇ ਇਹਨੂੰ ਰੱਖ ਲੈਣਾ, ਠੀਕ ਹੈ ਜੀ। ਇਹ ਆਪਾਂ ਥੋੜ੍ਹਾ ਥੋੜ੍ਹਾ ਲੂਜ਼ ਰੱਖਿਆ ਤੇ ਇੱਦਾਂ ਹੀ ਬਰਾਬਰ ਕਰਕੇ ਆਪਾਂ ਕੱਟ ਕਰ ਲੈਣਾ। ਇੱਥੋਂ ਆਪਾਂ ਹੁਣ ਇੱਥੋਂ ਥੋੜ੍ਹਾ ਥੋੜ੍ਹਾ ਛੱਡ ਕੇ ਲਾਈਨਿੰਗ ਨੂੰ ਵੱਧ ਰੱਖਾਂਗੇ ਤੇ ਇੱਧਰਲੀ ਸਾਈਡ ਵੀ ਆਪਾਂ ਥੋੜ੍ਹੀ ਥੋੜ੍ਹੀ ਵੱਧ ਰੱਖਣੀ ਹੈ, ਠੀਕ ਹੈ। ਲਾਈਨਿੰਗ ਜਿਹੜੀ ਆਪਣੀ ਲੂਜ਼ ਚਾਹੀਦੀ ਹੈ ਇਹਦੇ ਵਿੱਚ ਵੀ, ਕਮੀਜ਼ ਵਿੱਚ ਵੀ। ਇਸ ਤਰ੍ਹਾਂ ਕੱਟ ਲੈਣਾ, ਠੀਕ ਹੈ। ਤੇ ਇੱਧਰਲੀ ਸਾਈਡ ਆਪਾਂ ਕਾਟ ਜਿਹੜੀ ਉੱਦਾਂ ਹੀ ਪਾ ਦੇਣੀ ਹੈ। ਇਹ ਆਪਣੀ ਲਾਈਨਿੰਗ। ਹੁਣ ਆਪਾਂ ਕੀ ਕਰਨਾ ਹੈ, ਇਹ ਜਿਹੜਾ ਲੜ ਉੱਪਰਲਾ ਇਹਨੂੰ ਆਪਾਂ ਇੱਧਰਲੀ ਸਾਈਡ ਕਰ ਲੈਣਾ ਤੇ ਇੱਥੇ ਆਪਾਂ ਜਿਹੜੀ ਇਹ ਵਾਲਾ ਕਾਟ ਵਾਲਾ ਜੋੜ ਪਾਵਾਂਗੇ, ਠੀਕ ਹੈ। ਜਿੱਦਾਂ ਹੀ ਆਪਣੀ ਕਾਟ ਪਾਈ ਹੈ ਉਸੇ ਤਰ੍ਹਾਂ ਹੀ ਆਪਾਂ ਰੱਖ ਲੈਣੀ। ਕੰਨੀ ਹੈ ਜਿਹੜੀ ਇਸ ਤਰ੍ਹਾਂ ਆਪਾਂ ਰੱਖ ਲੈਣੀ ਹੈ, ਠੀਕ ਹੈ। ਇੱਦਾਂ ਰੱਖ ਲਾਂਗੇ। ਇਸ ਤਰ੍ਹਾਂ ਬਰਾਬਰ ਕਰ ਲੈਣੇ ਇਹਦੇ, ਕੰਨੀ ਦੇ ਉੱਪਰ ਕੰਨੀ ਰੱਖ ਲਾਂਗੇ। ਸਿਲਾਈ ਆਪਾਂ ਸਿਲਾਈ ਦਾ ਮਾਰਜਨ ਜਿਹੜਾ ਵਿੱਚ ਵੱਧ ਰੱਖਣਾ ਹੈ, ਠੀਕ ਹੈ ਨਾ। ਇੰਨਾ ਆਪਾਂ ਇਹਨੂੰ ਵਧਾ ਕੇ ਰੱਖਿਆ ਤਾਂ ਕਿ ਆਪਣੀ ਜਿਹੜੀ ਇੱਥੋਂ ਸਿਲਾਈ ਲੱਗ ਜੇ, ਠੀਕ ਹੈ। ਇਸ ਤਰ੍ਹਾਂ ਕਰ ਲੈਣਾ। ਹੁਣ ਆਪਾਂ ਇਹਦੇ ਉੱਪਰ ਇੱਦਾਂ ਇਹਨੂੰ ਰੱਖ ਲਾਂਗੇ, ਠੀਕ ਹੈ। ਇਸ ਤਰ੍ਹਾਂ ਆਪਾਂ ਇਹਨੂੰ ਕੱਟ ਕਰ ਦੇਣਾ। ਇਸ ਤਰੀਕੇ ਨਾਲ ਆਪਾਂ ਲਾਈਨਿੰਗ ਦੀ ਜਿਹੜੀ ਕਟਿੰਗ ਕਰ ਲੈਣੀ ਹੈ। ਹੁਣ ਆਪਣਾ ਇਹ ਇੰਨਾ ਵਾਲਾ ਜਿਹੜਾ ਜੋੜ ਹੈ ਇਹ ਇੱਥੇ ਪਹਿਲਾਂ ਆਪਾਂ ਲਗਾ ਲੈਣਾ ਤੇ ਫਿਰ ਆਪਾਂ ਇਸ ਤਰੀਕੇ ਨਾਲ ਦੋ ਆਪਾਂ ਨਾਲ ਉੱਦਾਂ ਹੀ ਇਹਨੂੰ ਸਿਲਾਈ ਕਰ ਲੈਣਾ। ਤੇ ਇਹ ਆਪਣੇ ਹੁਣ ਦੋਨੇ ਸਾਈਡਾਂ ਦੀ ਲਾਈਨਿੰਗ ਜਿਹੜੀ ਕਟਿੰਗ ਹੋ ਗਈ ਹੈ। ਤੇ ਇੱਦਾਂ ਆਪਾਂ ਜਿਹੜੀ ਸਟ੍ਰੇਟ ਸਲਵਾਰ ਦੀ ਜਿਹੜੀ ਲਾਈਨਿੰਗ ਕਟਿੰਗ ਕਰਨੀ ਹੈ ਤੇ ਬੈਲਟ ਦੀ ਲਾਈਨਿੰਗ ਆਪਾਂ ਉਸੇ ਤਰ੍ਹਾਂ ਹੀ ਕਟਿੰਗ ਕਰਨੀ ਹੈ ਜਿਸ ਤਰੀਕੇ ਨਾਲ ਆਪਾਂ ਆਮ ਬੈਲਟ ਦੀ ਕਰਦੇ ਹਾਂ, ਬਸ ਉੱਪਰ ਰੱਖ ਕੇ ਆਪਾਂ ਬੈਲਟ ਵਾਲੀ ਲਾਈਨਿੰਗ ਕਟਿੰਗ ਕਰ ਦੇਣੀ ਹੈ। ਤੇ ਇਹ ਆਪਣੀ ਸਲਵਾਰ ਜਿਹੜੀ ਹੈ ਸਾਰੀ ਕਟਿੰਗ ਹੋ ਗਈ। ਲਾਈਨਿੰਗ ਵਾਲੀ ਸਲਵਾਰ ਆਪਾਂ ਕਿਸ ਤਰੀਕੇ ਨਾਲ ਕਟਿੰਗ ਕਰ ਸਕਦੇ ਹਾਂ, ਅੱਜ ਤੁਹਾਨੂੰ ਸਾਰਾ ਇਸ ਵੀਡੀਓ ਵਿੱਚ ਆਪਾਂ ਦੱਸਿਆ ਕਿ ਜਿਹੜੀ ਪਾਕਿਸਤਾਨੀ ਸਲਵਾਰ ਲਾ ਲਓ, ਸਟ੍ਰੇਟ ਸਲਵਾਰ ਹੈ, ਇਹ ਆਪਾਂ ਕਿੱਦਾਂ ਕਟਿੰਗ ਕਰ ਸਕਦੇ ਹਾਂ। ਤੇ